Indian Tv News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian Tv News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਰਾਸ਼ਟਰੀ ਭਗਵਾ ਸੈਨਾ ਨੇ ਕੱਲ ਜਲੰਧਰ ਵਿੱਚ ਸੌਰਭ ਸ਼ਰਮਾ ਨੂੰ ਜ਼ਿਲ੍ਹਾ ਪ੍ਰਧਾਨ ਦਾ ਅਹੁਦਾ ਦਿੱਤਾ। ਭਗਵਾ ਸੈਨਾ ਦੇ ਰਾਸ਼ਟਰਪਤੀ ਆਦਰਸ਼ ਸ਼੍ਰੀ ਪੰਕਜ ਦਰਵੇਸ਼ ਨੇ ਜਲੰਧਰ ਸ਼ਹਿਰ ਦੇ ਜ਼ਿਲ੍ਹਾ ਪ੍ਰਧਾਨ ਸੌਰਭ ਸ਼ਰਮਾ ਨੂੰ ਨਿਯੁਕਤ ਕੀਤਾ। ਸੌਰਭ ਗੁਪਤਾ ਜੀ ਰਾਸ਼ਟਰੀ ਚੇਅਰਮੈਨ, ਸੰਤੋਖ ਮੁਖਰਜੀ ਪੰਜਾਬ ਪ੍ਰਧਾਨ, ਰਘੂ ਅਰੋੜਾ ਪੰਜਾਬ ਯੁਵਾ ਪ੍ਰਧਾਨ, ਹਰੀਸ਼ ਕੁਮਾਰ ਪੰਜਾਬ ਯੁਵਾ ਚੇਅਰਮੈਨ ਅਤੇ ਬਲਵਿੰਦਰ ਸ਼ਰਮਾ ਨੂੰ ਪੰਜਾਬ ਚੇਅਰਮੈਨ ਨਿਯੁਕਤ ਕੀਤਾ। ਤਰਨਤਾਰਨ ਤੋਂ ਚੀਫ ਬਿਊਰੋ ਪੁਰਸ਼ੋਤਮ ਸ਼ਰਮਾ, ਚੀਫ ਬਿਊਰੋ ਮਨਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਗਊ ਮਾਤਾ ਲਈ ਕਿਸੇ ਸਰਕਾਰ ਕੋਲ ਕੋਈ ਪੈਸਾ ਨਹੀਂ ਵੇਖਿਆ ਤੇ ਨਾ ਸਾਨੂੰ ਅਸੀਂ ਕਿਸੇ ਮੰਗਣ ਦੀ ਜ਼ਰੂਰਤ ਮੰਗੀ ਹੈ, ਕਿਉਂਕਿ ਅਸੀਂ ਸਮਰੱਥ ਹਾਂ, ਜਿੰਨੀ ਕੁ ਸੇਵਾ ਸਾਡੇ ਕੋਲ ਹੁੰਦੀ ਅਸੀਂ ਕਰਦੇ ਹਾਂ।
ਅੱਛਾ, ਇੱਕ ਅ, ਸ਼ਿਵ ਸੈਨਾ, ਵੈਸੇ ਮੈਂ ਬਹੁਤ ਸ਼ਿਵ ਹਿੰਦੂ ਸੰਗਠਨ ਨੇ ਬੜਾ ਅ, ਮਤਲਬ ਜੇਕਰ ਜਲੰਧਰ ਦੀ ਮੈਂ ਗੱਲ ਕਰਾਂ ਤਾਂ ਵੀਹ ਤੋਂ ਪੱਚੀ ਇੱਥੇ ਹੀ ਹੈਗੀਆਂ ਨੇ, ਬਾਕੀ ਹੋਰ ਦੇਸ਼ ਦੇ ਬਾਹਰ ਕਾਫੀ ਹਿੱਸਿਆਂ ਦੇ ਵਿੱਚ ਹੈਗੀਆਂ ਨੇ। ਇਹ ਮਤਲਬ ਮੇਨ ਕਾਹਤੋਂ ਇਹ ਜਿਹੜਾ ਹੈਗਾ ਸੰਗਠਨ ਇੰਨੇ ਜ਼ਿਆਦਾ ਕਿਉਂ ਵੱਧਦੇ ਨੇ, ਇਸ ਦਾ ਕਾਰਨ ਕੀ ਤੁਸੀਂ ਸਮਝਦੇ ਹੋ? ਹਰੇਕ ਇੰਨੇ ਸਾਰੇ ਸੰਗਠਨ ਨੇ, ਕੰਮ ਜਿਹੜਾ ਹੈਗਾ ਉਹ ਇੱਕ ਮਿਲ ਕੇ ਕਿਉਂ ਨਹੀਂ ਕਰ ਰਹੇ ਨੇ? ਇਹ ਅਲੱਗ-ਅਲੱਗ ਸੰਸਥਾਵਾਂ ਕਿਉਂ ਬਣ ਰਹੀਆਂ ਨੇ?
ਦੇਖੋ ਜੀ, ਮੈਂ ਤਾਂ ਇੱਥੇ ਇਹੋ ਸੁਨੇਹਾ ਦਵਾਂਗਾ ਵੀ ਸੰਗਠਨ ਭਾਵੇਂ ਸੌ ਹੋਰ ਬਣਾ ਲਓ,
ਹੂੰ
ਸ਼ਿਵ ਸੈਨਾ ਭਾਵੇਂ ਸੌ ਹੋਰ ਬਣਾ ਲਓ, ਪਰ ਕੰਮ ਕਰੋ।
ਹੂੰ
ਸਾਡਾ ਸਮਾਜ ਇਸ ਵੇਲੇ ਕੰਮ ਮੰਗਦਾ।
ਹੂੰ
ਬੇਸਿਕਲੀ ਤੁਸੀਂ ਜੇ ਕੋਈ ਸੰਗਠਨ ਬਣਾਉਂਦੇ ਹੋ, ਉਹਦੇ 'ਚ ਪਰਸਨਲ ਇੰਡੀਵਿਜੂਅਲ ਨੂੰ ਨਾ ਰੱਖੋ, ਤੁਸੀਂ ਸਮਾਜ ਨੂੰ ਕੀ ਦੇ ਸਕਦੇ ਹੋ ਉਹ ਚੀਜ਼ ਵੇਖੋ।
ਹੂੰ
ਜੇ ਤੁਸੀਂ ਸੰਗਠਨ ਭਾਵੇਂ ਇਹਦੇ ਨਾਂ ਤੇ ਹਜ਼ਾਰ ਬਣਾ ਲਓ, ਸੰਗਠਨ ਬਣਾਉਣ 'ਚ ਕੋਈ ਪ੍ਰੋਬਲਮ ਨਹੀਂ ਹੈਗੀ। ਅਸੀਂ ਵੀ ਭਗਵਾ ਸੈਨਾ ਦਾ ਨਿਰਮਾਣ ਅੱਜ ਤੋਂ ਦੋ ਸਾਲ ਪਹਿਲਾਂ ਕੀਤਾ ਸੀ। ਅੱਜ ਚਾਰ ਸਟੇਟਾਂ ਵਿੱਚ ਸਾਡਾ ਸੰਗਠਨ ਸਕਰੀਏ ਹੈ ਤੇ ਪੰਜਾਬ ਦੇ ਗਿਆਰਾਂ ਸ਼ਹਿਰ 'ਚ ਸਾਡਾ ਸੰਗਠਨ ਸਕਰੀਏ। ਅੱਜ ਅਸੀਂ ਜਲੰਧਰ ਆਏ ਹਾਂ।
ਹੂੰ।
ਦੇਖੋ, ਅਸੀਂ ਨਹੀਂ ਕਹਿੰਦੇ ਅਸੀਂ ਬਹੁਤ ਵਧੀਆ ਕਰਦੇ, ਪਰ ਜਿੰਨਾ ਕਿ ਅਸੀਂ ਸਮਰੱਥ ਹਾਂ, ਸਾਡੇ ਬਾਹਾਂ ਸਮਰੱਥ ਨੇ, ਅਸੀਂ ਉਹ ਕੰਮ ਕਰ ਰਹੇ ਹਾਂ। ਬਾਕੀ ਸੰਗਠਨ ਬਣਾਉਣ ਨਾਲ ਕੋਈ ਬਹੁਤੀਆਂ ਗੱਲਾਂ ਨਹੀਂ ਹੁੰਦੀਆਂ, ਬੰਦੇ ਦੇ ਮਨ ਦੇ ਵਿੱਚ ਇੱਕ ਭਾਵਨਾ ਹੋਣੀ ਚਾਹੀਦੀ ਆ, ਭਾਵਨਾ ਨਾਲ ਹੀ ਸਾਰਾ ਕੰਮ ਹੁੰਦਾ ਵਾ। ਤੇ ਜੇਕਰ ਸੰਗਠਨ ਬਣਾ ਕੇ ਤੁਸੀਂ ਘਰ ਬਹਿਣਾ ਤੇ ਉਹਦੀ ਕੋਈ ਜ਼ਰੂਰਤ ਹੀ।